ਹਾਂਜੀ ਕਿਸਾਨ ਵੀਰੋ, ਝੋਨਿਆਂ ਦਾ ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਜੀ। ਅਸੀਂ ਕਦੇ ਖੇਤਾਂ ਵਿੱਚ ਅੱਗ ਨਹੀਂ ਲਾਈ ਤੇ ਅਸੀਂ ਵੀਡੀਓ ਵੀ ਪਾਉਂਦੇ ਹੁੰਦੇ ਆ ਵੀ ਖੇਤਾਂ ਦੇ ਵਿੱਚ ਅੱਗ ਬਿਲਕੁਲ ਨਾ ਲਾਇਆ ਕਰੋ, ਨਾੜ ਨੂੰ ਬਿਲਕੁਲ ਨਾ ਸਾੜਿਆ ਕਰੋ, ਖੇਤਾਂ ਨੂੰ ਇਦਾਂ ਹੀ ਸੁੱਕੇ ਵਾਹਿਆ ਕਰੋ, ਵਿੱਚੇ ਨਾੜ ਵਾਹਿਆ ਕਰੋ। ਤੇ ਕਈ ਕਿਸਾਨਾਂ ਵੀਰਾਂ ਦੇ ਸਵਾਲ ਹੁੰਦੇ ਨੇ ਕਿ ਜਿਹੜਾ ਨਾੜ ਹੈਗਾ ਉਹ ਕੱਦੂ ਦੇ ਉੱਪਰ ਤਰਦਾ, ਝੋਨਾ ਵੀ ਖਰਾਬ ਹੁੰਦਾ। ਤੇ ਅਸੀਂ ਹਰ ਵੀਡੀਓ ਦੇ ਵਿੱਚ ਦੱਸਦੇ ਆ ਕਿ ਜਦੋਂ ਵੀ ਕੱਦੂ ਕਰਨਾ, ਹੁਣ ਦੇਖੋ ਅਸੀਂ ਕੱਦੂ ਕਰਦੇ ਪਏ ਆ, ਬਿਲਕੁਲ ਪਤਲੇ ਪਾਣੀ ਦੇ ਵਿੱਚ ਕਰਦੇ ਪਏ ਆ, ਰੂਟਾਵੀਟਰ ਫੇਰ ਰਹੇ ਆ। ਪਤਲੇ ਪਾਣੀ ਦੇ ਵਿੱਚ ਰੂਟਾਵੀਟਰ ਜਿਹੜਾ ਹੈਗਾ ਉਹ ਫੇਰਨਾ। ਜਿਵੇਂ ਦੇਖੋ ਵੀ ਹੁਣ ਹੱਲਾਂ ਦੇ ਅੱਧੇ ਸਿਆੜ ਨੰਗੇ ਨੇ, ਪੂਰਾ ਭਰਵਾਂ ਪਾਣੀ ਨਹੀਂ ਹੈਗਾ ਵੀ ਬੰਨਿਆਂ ਦੇ ਬਰਾਬਰ ਕਰਕੇ ਫੇਰ ਹੀ ਕੱਦੂ ਕਰਨਾ, ਬਿਲਕੁਲ ਪਤਲੇ ਪਾਣੀ ਦੇ ਵਿੱਚ ਇਦਾਂ ਕੱਦੂ ਕਰਨਾ। ਦੇਖੋ ਨਾੜ ਵੀ ਕਿੰਨਾ ਹੈਗਾ ਇਹਦੇ ਵਿੱਚ, ਸਾਰਾ ਰੂਟਾਵੀਟਰ ਦੇ ਨਾਲ ਤੁਸੀਂ ਦੇਖ ਸਕਦੇ ਹੋ, ਰੂਟਾਵੀਟਰ ਦੇ ਨਾਲ ਕੱਦੂ ਕਰ ਰਹੇ ਆ ਤੇ ਸਾਰਾ ਇਹਦੇ ਵਿੱਚ ਹੀ ਮਿਕਸ ਹੋ ਜਾਣਾ। ਪਾਣੀ 4 ਦਿਨ, ਹਾਂ ਪਾਣੀ ਜਿਹੜਾ 4 ਦਿਨ ਪਤਲਾ ਰੱਖਣਾ ਪੈਂਦਾ, ਬਿਲਕੁਲ ਥੋੜਾ ਪਾਣੀ ਰੱਖਣਾ ਪੈਂਦਾ। ਖੇਤ ਪੂਰਾ ਲੈਵਲ ਹੋਇਆ ਹੋਵੇ ਤੇ ਪਾਣੀ ਬਿਲਕੁਲ ਪਤਲਾ ਹੋਵੇ, ਨਾੜ ਬਿਲਕੁਲ ਉੱਪਰ ਨਹੀਂ ਤਰਦਾ ਹੈਗਾ। ਹੁਣ ਦੂਜੀ ਸਾਈਡ ਦੇਖੋ, ਆ ਸੁੱਕੇ ਵਾਹਨ ਨੇ ਸਾਰੇ, ਜਿੰਨੇ ਟੋਟਲ ਖੇਤੀ ਹੁੰਦੀ ਹੈ ਸਾਡੀ ਉਹ ਅਸੀਂ ਇਦਾਂ ਹੀ ਪੂਰੀ ਖੇਤੀ ਜਿਹੜੀ ਹੈਗੀ ਆ ਉਹ ਵਾਹਣ ਵਾਹੁੰਦੇ ਆ। ਕਦੇ ਅੱਗ ਨਹੀਂ ਲਾਈ ਤੇ ਨਾ ਕਦੇ ਸੁੱਕੇ ਖੇਤਾਂ ਵਿੱਚ ਪਾਣੀ ਲਾਇਆ, ਸਿੱਧੇ ਖੇਤ ਇਦਾਂ ਹੀ ਤੂੜੀ ਬਣਾ ਕੇ ਵਾਹ ਦਿੰਦੇ ਆ। ਤੇ ਹੁਣ ਪਾਣੀ ਅਸੀਂ ਹੁਣ ਲਾਇਆ ਜਦੋਂ ਕੱਦੂ ਕਰਨਾ, ਪਹਿਲਾਂ ਕਣਕ ਵੱਢ ਕੇ ਤੂੜੀ ਬਣਾ ਕੇ ਬਿਲਕੁਲ ਪਾਣੀ ਨਹੀਂ ਲਾਇਆ, ਹੁਣ ਪਾਣੀ ਲਾਇਆ ਇਹਨੂੰ ਜਦੋਂ ਕੱਦੂ ਕਰਨਾ। ਦੇਖੋ ਪਤਲੇ ਪਾਣੀ ਵਿੱਚ ਕੱਦੂ ਕਰੋ, ਚਾਹੇ ਰੂਟਾਵੀਟਰ ਨਾਲ ਕਰੋ, ਚਾਹੇ ਜਿਹਦੇ ਕੋਲ ਹੱਲਾਂ ਨੇ ਹੱਲਾਂ ਦੇ ਨਾਲ ਕਰੋ, ਤੇ ਪਤਲੇ ਪਾਣੀ ਵਿੱਚ ਕੱਦੂ ਕਰੋ। 4 ਦਿਨ ਪਤਲਾ ਪਾਣੀ ਰੱਖ ਲਓ ਬਿਲਕੁਲ ਥੋੜਾ ਥੋੜਾ, ਤੇ ਉੱਥੇ ਉੱਥੇ ਹੀ ਨਾੜ ਜੰਮ ਜਾਂਦਾ। ਸੋ ਆਪਣੇ ਖੇਤਾਂ ਨੂੰ ਅੱਗ ਤੋਂ ਬਚਾਓ ਤੇ ਸਾਰਾ ਨਾੜ ਵਿੱਚ ਵਾਹੋ। ਇਹੀ ਖੁਰਾਕੀ ਤੱਤ ਹੁੰਦੇ ਨੇ ਆਪਣੇ ਖੇਤਾਂ ਦੇ।